ਧੰਨ ਧੰਨ ਬਾਬਾ ਸਾਧੂ ਸਿੰਘ ਦੇ ਤਪ ਸਥਾਨਾਂ ਤੇ ਹਰ ਸਾਲ ਦੀ ਤਰ੍ਹਾਂ ਤੀਜਾ ਟਰੈਕਟਰ ਤਵੀਆਂ ਮੁਕਾਬਲੇ ਪਰਸੋਂ ਹੋਏ ਆ ਜੀ 4 ਤਰੀਕ ਨੂੰ, ਤੇ ਅੱਜ 6 ਤਰੀਕ ਨੂੰ ਕਬੱਡੀ ਕੱਪ ਜਿਹੜਾ ਜਦ ਕਿ ਅਸੀਂ ਨਰੋਲ ਪਿੰਡ ਪਿੰਡ ਟੀਮਾਂ ਰੱਖਣੀਆਂ ਚਾਹੁੰਦੇ ਸੀ, ਪਰ ਫਿਰ ਸਾਡੀ ਕਮੇਟੀ ਦੀ ਸਲਾਹ ਬਣੀ ਵੀ ਹਰੇਕ ਪਿੰਡ 'ਚ ਚਾਰ ਚਾਰ ਪਲੇਅਰ ਬਾਹਰੋਂ ਖਿਲਾਈਏ। ਤੇ ਅਸੀਂ ਇਸੇ ਕਰਕੇ ਕਲੱਬ ਰੱਖ ਕੇ ਤੇ ਸਾਰੇ ਪਿੰਡ ਦੇ ਨਵੇਂ ਮੁੰਡਿਆਂ ਨੂੰ ਟਾਈਮ ਦਿੱਤਾ ਹੈ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਰੇ ਪਲੇਅਰ ਚਾਹੇ ਹੁਣ ਖੇਡ ਰਹੇ ਆ ਚਾਹੇ ਨਵੇਂ ਮੁੰਡੇ ਆ, ਨਵੇਂ ਮੁੰਡੇ ਵੀ ਨਵੇਂ ਜਿਹੜੇ ਪੁਰਾਣੇ ਪਲੇਅਰਾਂ ਮਗਰ ਲੱਗ ਕੇ ਜਿਹੜੇ ਹੁਣ ਖੇਡਦੇ ਆ ਮੌਕੇ ਤੇ, ਕਿਤੇ ਜਿਹੜੇ ਟੈਸਟ ਆ ਲੈਂਦੇ ਹੈਗੇ ਆ ਸਟੀਰਾਇਡ, ਉਹ ਨਾ ਲੈਣ। ਅਸੀਂ ਇਹ ਬੇਨਤੀ ਕਰਾਂਗੇ, ਮਿਹਨਤ ਕਰਨ, ਮੁੰਡਿਆਂ ਨੂੰ ਸਟੀਰਾਇਡ ਤੇ ਨਹੀਂ ਲੱਗਣ ਦੇਣਾ। ਬਹੁਤ ਵਧੀਆ ਉਪਰਾਲਾ, ਇਹ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਆ। ਤੇ ਅਸੀਂ ਵੀ ਨਵੇਂ ਮੁੰਡਿਆਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਕਾਕਾ, ਸਟੀਰਾਇਡ ਮਗਰ ਨਾ ਜਾਓ, ਕਬੱਡੀ ਵੈਸੇ ਵੀ ਖੇਡੀ ਜਾਂਦੀ ਆ। ਸਾਡੇ ਪਿੰਡੋਂ ਬੜੇ ਤਗੜੇ ਪਲੇਅਰ ਹੋਏ ਆ, ਮੇਜਰ ਗਾਖਲ ਹੋਇਆ, ਤੀਰਥ ਗਾਖਲ ਹੋਇਆ, ਮਾਨੀ ਗਾਖਲ ਹੋਇਆ, ਭਾਈ ਗਾਖਲ ਹੋਇਆ। ਵਰਲਡ ਕੱਪ ਜਦੋਂ ਹੋਇਆ, ਕਿੰਨੇ ਪਲੇਅਰਾਂ ਨੂੰ ਨੌਕਰੀ ਮਿਲੀ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੁਬਾਰਾ ਆਵੇ, ਜਦੋਂ ਆ ਗਈ ਤੇ ਕੱਪ ਹਰ ਹਾਲਤ ਵਿੱਚ ਦੁਬਾਰਾ ਸ਼ੁਰੂ ਹੋਊਗਾ। ਜਦੋਂ ਇਹ ਮੈਸੇਜ ਆ ਵੀ ਨਸ਼ਾ ਪੱਤਾ ਤੋਂ ਦੂਰ ਰਹੋ ਜੀ, ਖੇਡਾਂ ਵੱਲ ਖਿਆਲ ਦਿਓ, ਆਪਣੀ ਸਿਹਤ ਵੱਲ ਖਿਆਲ ਦਿਓ ਤੇ ਤਗੜੇ ਹੋ ਕੇ ਖੇਡੋ ਕਬੱਡੀ। ਹੋਰ ਜਿਹੜੀ ਗੇਮ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਰਹੋ ਬਸ। ਧੰਨ ਧੰਨ ਬਾਬਾ ਸਾਧੂ ਸਿੰਘ ਦੇ ਤਪ ਸਥਾਨਾਂ ਤੇ ਹਰ ਸਾਲ ਦੀ ਤਰ੍ਹਾਂ ਤੀਜਾ ਟਰੈਕਟਰ ਤਵੀਆਂ ਮੁਕਾਬਲੇ ਪਰਸੋਂ ਹੋਏ ਆ ਜੀ 4 ਤਰੀਕ ਨੂੰ, ਤੇ ਅੱਜ 6 ਤਰੀਕ ਨੂੰ ਕਬੱਡੀ ਕੱਪ ਜਿਹੜਾ ਜਦ ਕਿ ਅਸੀਂ ਨਰੋਲ ਪਿੰਡ ਪਿੰਡ ਟੀਮਾਂ ਰੱਖਣੀਆਂ ਚਾਹੁੰਦੇ ਸੀ, ਪਰ ਫਿਰ ਸਾਡੀ ਕਮੇਟੀ ਦੀ ਸਲਾਹ ਬਣੀ ਵੀ ਹਰੇਕ ਪਿੰਡ 'ਚ ਚਾਰ ਚਾਰ ਪਲੇਅਰ ਬਾਹਰੋਂ ਖਿਲਾਈਏ, ਤਾਂ ਜੋ ਹਰੇਕ ਪਿੰਡ ਦੇ ਬੱਚਿਆਂ ਨੂੰ ਸਮਾਂ ਮਿਲ ਸਕੇ, ਕਿਉਂਕਿ ਉਹ ਜਿਹੜੇ ਕਲੱਬ ਆ, ਕੱਪ ਆ, ਉਹ ਸਾਰੇ ਕਰਾਉਂਦੇ ਆ, ਪਰ ਪਿੰਡਾਂ ਦੀਆਂ ਟੀਮਾਂ ਨੂੰ ਲੋਕੀ ਘੱਟ ਤਰਜੀਹ ਦਿੰਦੇ ਆ। ਇਸ ਕਰਕੇ ਅਸੀਂ ਇਹ ਸੋਚਿਆ ਵੀ ਜਿਹੜੇ ਨਵੇਂ ਮੁੰਡੇ ਉੱਠਦੇ, ਉਹਨਾਂ ਨੂੰ ਟਾਈਮ ਮਿਲਣਾ ਚਾਹੀਦਾ, ਤੇ ਅਸੀਂ ਇਸੇ ਕਰਕੇ ਕਲੱਬ ਰੱਖ ਕੇ ਤੇ ਸਾਰੇ ਪਿੰਡ ਦੇ ਨਵੇਂ ਮੁੰਡਿਆਂ ਨੂੰ ਟਾਈਮ ਦਿੱਤਾ ਹੈ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਰੇ ਪਲੇਅਰ ਚਾਹੇ ਹੁਣ ਖੇਡ ਰਹੇ ਆ ਚਾਹੇ ਨਵੇਂ ਮੁੰਡੇ ਆ, ਨਵੇਂ ਮੁੰਡੇ ਵੀ ਨਵੇਂ ਜਿਹੜੇ ਪੁਰਾਣੇ ਪਲੇਅਰਾਂ ਮਗਰ ਲੱਗ ਕੇ ਜਿਹੜੇ ਹੁਣ ਖੇਡਦੇ ਆ ਮੌਕੇ ਤੇ, ਕਿਤੇ ਜਿਹੜੇ ਟੈਸਟ ਆ ਲੈਂਦੇ ਹੈਗੇ ਆ ਸਟੀਰਾਇਡ, ਉਹ ਨਾ ਲੈਣ। ਅਸੀਂ ਇਹ ਬੇਨਤੀ ਕਰਾਂਗੇ, ਮਿਹਨਤ ਕਰਨ, ਆਪੇ ਕਬੱਡੀ ਤਗੜੀ ਹੋ ਜਾਂਦੀ ਆ। ਇੱਧਰ ਬਾਜੀ ਜੰਡ ਆ ਮੁੰਡਾ, ਮਿਹਨਤ ਕਰਾਉਂਦਾ ਮੁੰਡਿਆਂ ਨੂੰ ਬਹੁਤ ਤਗੜੀ ਵਧੀਆ ਔਰ ਸੁੱਚੀ ਖੁਰਾਕ ਨਾਲ ਕਰਾਉਂਦਾ। ਉਹਨੇ ਇੱਕੋ ਇੱਕ ਏਮ ਬਣਾਇਆ ਕਿ ਮੈਂ ਮੁੰਡਿਆਂ ਨੂੰ ਸਟੀਰਾਇਡ ਤੇ ਨਹੀਂ ਲੱਗਣ ਦੇਣਾ। ਬਹੁਤ ਵਧੀਆ ਉਪਰਾਲਾ, ਇਹ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਆ। ਤੇ ਅਸੀਂ ਵੀ ਨਵੇਂ ਮੁੰਡਿਆਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਕਾਕਾ, ਸਟੀਰਾਇਡ ਮਗਰ ਨਾ ਜਾਓ, ਕਬੱਡੀ ਵੈਸੇ ਵੀ ਖੇਡੀ ਜਾਂਦੀ ਆ। ਸਾਡੇ ਪਿੰਡੋਂ ਬੜੇ ਤਗੜੇ ਪਲੇਅਰ ਹੋਏ ਆ, ਮੇਜਰ ਗਾਖਲ ਹੋਇਆ, ਤੀਰਥ ਗਾਖਲ ਹੋਇਆ, ਮਾਨੀ ਗਾਖਲ ਹੋਇਆ, ਭਾਈ ਗਾਖਲ ਹੋਇਆ, ਗੋਪੀ ਗਾਖਲ, ਤੇ ਚਲੋ ਅਸੀਂ ਤਾਂ ਚਲੋ ਸਾਰਿਆਂ ਨੂੰ ਸਾਡੇ ਭਰਾ ਆ, ਮਤਲਬ ਪਰਮਾਤਮਾ ਨੇ ਕਿਰਪਾ ਕੀਤੀ, ਸਾਡੇ ਪਿੰਡ ਦੇ ਬੜੇ ਤਗੜੇ ਪਲੇਅਰ ਹੋਏ ਆ। ਤੇ ਅਸੀਂ ਇਹ ਬੇਨਤੀ ਕਰਦੇ ਵੀ ਸਟੀਰੀਆਟਾਈਪ ਮਗਰ ਨਾ ਜਾਓ, ਸਾਡਾ ਮੇਨ ਜ਼ੋਰ ਇਹੀ ਆ ਪਲੇਅਰਾਂ ਨੂੰ। ਦੀ ਨਾਕਾਮੀ ਆ ਜੀ। ਦੇਖੋ, ਪਲੇਅਰ ਪੈਦਾ ਕਰਨੇ ਹੁੰਦੇ ਸਰਕਾਰਾਂ ਨੇ। ਵਰਲਡ ਕੱਪ ਜਦੋਂ ਹੋਇਆ, ਕਿੰਨੇ ਪਲੇਅਰਾਂ ਨੂੰ ਨੌਕਰੀ ਮਿਲੀ ਆ। ਅਸੀਂ ਤਾਂ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੁਬਾਰਾ ਆਵੇ। ਜਦੋਂ ਆ ਗਈ ਤੇ ਕੱਪ ਹਰ ਹਾਲਤ ਵਿੱਚ ਦੁਬਾਰਾ ਸ਼ੁਰੂ ਹੋਊਗਾ। ਹਾਂਜੀ, ਜਦੋਂ ਇਹ ਮੈਸੇਜ ਆ ਵੀ ਨਸ਼ਾ ਪੱਤਾ ਤੋਂ ਦੂਰ ਰਹੋ ਜੀ, ਖੇਡਾਂ ਵੱਲ ਖਿਆਲ ਦਿਓ, ਆਪਣੀ ਸਿਹਤ ਵੱਲ ਖਿਆਲ ਦਿਓ ਤੇ ਤਗੜੇ ਹੋ ਕੇ ਖੇਡੋ ਕਬੱਡੀ। ਹੋਰ ਜਿਹੜੀ ਗੇਮ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਰਹੋ ਬਸ, ਤੇ ਆਪੇ ਤਗੜੇ ਹੋਣਾ। ਤੁਸੀਂ ਮਿਹਨਤ ਨਾਲ ਤਗੜੇ ਹੋਣਾ, ਨਾ ਕਿ ਨਸ਼ਿਆਂ ਨਾਲ ਤਗੜੇ ਹੋਣਾ।